ਇਹ ਤੋਂ ਚੁਰਾ ਕਰਦੇ ਜੀ ਮਾਨਯੋਗ 111 ਦਿਨ ਦੇ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਕੱਲ ਇੱਕ ਬੜਾ ਗੈਰ ਜ਼ਿੰਮੇਵਾਰਾਨਾ ਬਿਆਨ ਦਿੱਤਾ ਕਿ ਆਮ ਆਦਮੀ ਪਾਰਟੀ ਵਾਲਿਆਂ ਨੇ 100 100 ਵੈਲਟ ਪੇਪਰ ਜਿਨ੍ਹਾਂ ਤੇ ਝਾੜੂ ਦੇ ਚੋਣ ਨਿਸ਼ਾਨ ਤੇ ਪਹਿਲਾਂ ਹੀ ਮੋਹਰਾਂ ਲੱਗੀਆਂ ਹੋਈਆਂ ਨੇ ਉਹ ਵੱਧ ਛਿਪਾ ਰੱਖੇ ਨੇ ਹਰ ਬੂਤ ਤੇ ਅਸਲ 'ਚ ਜੇ ਇਹਨੂੰ ਥੋੜਾ ਜਿਹਾ ਗਹਿਰਾਈ ਨਾਲ ਡੂੰਘਾਈ ਨਾਲ ਇਸ ਬਿਆਨ ਨੂੰ ਨਾ ਪਿਓ ਹਾਰ ਹੀ ਮੰਨ ਲਿਆ ਅਸਲ 'ਚ ਉਹ ਵੀ ਚਲੋ ਹਾਰ ਤਾਂ ਗਈ ਹੁਣ ਪਰ ਇਹਨਾਂ ਨੂੰ ਜਿੱਤ ਦਾ ਆਨੰਦ ਨਾ ਮੰਨ ਲੈਣ ਦਿਓ ਇਹਨਾਂ ਦੀ ਹਾਰ ਨੂੰ ਰੌਂਡ 'ਚ ਬਦਲ ਦਿਓ ਆਪਾਂ ਕਹਿੰਦੇ ਰੌਂਡ ਪੈ ਗਈ ਦੁਬਾਰੇ ਖੜਾਂਗੇ ਦੁਬਾਰੇ ਖੜਾਂਗੇ ਜਿਹੜਾ ਹਾਰਦਾ ਹੁੰਦਾ ਨਾ ਫਿਰ ਉਹ ਕਈ ਵਾਰੀ ਐਦਾਂ ਮਤਲਬ ਉਹ ਜਿਹੜੀ 12 ਬੀਟੀ ਜੀ ਖੇਡਦੇ ਹੁੰਦੇ ਸੀ ਉਹਨੂੰ ਟਾ ਦਿੰਦਾ ਹੈ ਜਾ ਜਿਹੜਾ ਪਹਿਲਵਾਨ ਹਾਰਦਾ ਹੁੰਦਾ ਫਿਰ ਉਹ ਕੰਨ ਤੇ ਦੰਦੀਆਂ ਵੱਢਣ ਲੱਗ ਜਾਂਦਾ ਦੂਜੇ ਪਹਿਲਵਾਨ ਦੇ ਵਿਹਾਰ ਤਾਂ ਗਈ ਹੁਣ ਚਲੋ ਇਹੋ ਜਿਹੇ ਹਰਕਤਾਂ ਤੇ ਆ ਜਾਂਦੇ ਆ ਉਹਨਾਂ ਹਰਕਤਾਂ ਤੇ ਇਸ ਵਕਤ ਕਾਂਗਰਸ ਤੇ ਅਕਾਲੀ ਦਲ ਦੋਨੋਂ ਉਤਰੇ ਹੋਏ ਨੇ ਹਾਰ ਦੋਨਾਂ ਨੇ ਮੰਨ ਲਈ ਪਰ ਉਹ ਕਹਿੰਦੇ ਵੀ ਦੇਖੋ ਤੱਕਾ ਹੋ ਰਿਹਾ ਹੈ ਦੇਖੋ ਐ ਹੋ ਰਿਹਾ ਹੈ ਉਹ ਹੋ ਰਿਹਾ ਮੈਂ ਤੁਹਾਨੂੰ ਜੀ ਡਿਟੇਲ ਦੇਣੀ ਚਾਹਣਾ 2633 ਜੂਨ ਦੇ ਵਿੱਚ ਬਲਾਕ ਸੰਮਤੀ ਦੀ ਚੋਣ ਹੋ ਰਹੀ ਹੈ ਜੀ 2833 ਜੋਨਾਂ ਦੇ ਵਿੱਚ ਬਲਾਕ ਸੰਮਤੀ ਦੀ ਚੋਣ ਹੋ ਰਹੀ ਹੈ ਜਿਸ ਵਿੱਚੋਂ 340 ਬਿਨਾ ਮੁਕਾਬਲਾ ਜੇਤੂ ਹੋਗੇ ਆਮ ਆਦੀ ਪਾਰਟੀ ਦੇ ਤੇ 3 ਬਿਨਾ ਮੁਕਾਬਲਾ ਜੇਤੂ ਹੋਗੇ ਕਾਂਗਰਸ ਦੇ 8 ਇੰਡੀਪੈਂਡੈਂਟ ਬਿਨਾ ਮੁਕਾਬਲਾ ਜਿੱਤ ਗਏ ਜੀ ਕਿਉਂਕਿ ਇੰਨਾ ਸੀਟਾਂ ਤੇ ਜਾਂ ਤਾਂ ਕਾਗਜ਼ ਗਲਤ ਭਰੇ ਗਏ ਜਾਂ ਫਿਰ ਕੋਈ ਬੰਦਾ ਨਹੀਂ ਖੜਾ ਹੋਇਆ ਤਾਂ ਫਿਰ ਕਾਂਗਰਸ ਦੇ ਵੀ ਤਾਂ 3 ਹੋ ਗਏ ਨਾ ਉੱਥੇ ਕਿਉਂ ਨਹੀਂ ਧੱਕਾ ਹੋਇਆ ਫਿਰ ਇਹ ਕਿੰਨ ਧੱਕਾ ਹੋਇਆ 8 ਆਜ਼ਾਦ ਵੀ ਜਿੱਤ ਗਏ ਉੱਥੇ ਕਿਉਂ ਨਹੀਂ ਫਿਰ ਧੱਕਾ ਹੋਇਆ ਜਦੋਂ ਇਹਨਾਂ ਨੂੰ ਬੰਦੇ ਹੀ ਨਹੀਂ ਲੱਭ ਰਹੇ ਇਹ ਸਾਡਾ ਕੀ ਕਸੂਰ ਹੈ ਧੂਰੀ ਤੋਂ 7 ਜਿੱਤ ਗਏ 6 ਆਵਾਮ ਦੀ ਪਾਰਟੀ ਨੇ ਇੱਕ ਆਜ਼ਾਦ ਫਿਰ ਉੱਥੇ ਤਾਂ ਨਹੀਂ ਧੱਕਾ ਹੋਇਆ ਕਿਤੇ ਧੂਰੀ ਤੋਂ ਖਬਰ ਨਹੀਂ ਆਈ ਕੋਈ ਬੰਦੇ ਹੀ ਨਹੀਂ ਲੱਭ ਰਹੇ ਇਹਨਾਂ ਨੂੰ ਸਾਹਮਣੇ ਦੋਨਾਂ ਬਾਡੀ ਨੂੰ ਬੰਦੇ ਨਹੀਂ ਲੱਭ ਰਹੇ ਟੋਟਲ ਜੇ ਮੈਂ ਤੁਹਾਡੇ ਸਾਹਮਣੇ ਰੱਖਦਾ ਪੰਚਾਇਤ ਸਮਤੀ ਦਾ 2700 ਕਹਾਤਰ ਆਮ ਆਦੀ ਪਾਰਟੀ 2433 ਇੰਡੀਅਨ ਨੈਸ਼ਨਲ ਕਾਂਗਰਸ 1814 ਸ਼੍ਰੋਮਣੀ ਅਕਾਲੀ ਦਲ 1127 ਭਾਜਪਾ ਦੇ 195 ਬੀਐਸਪੀ ਦੇ ਸ਼੍ਰੋਮਣੀ ਕਾਲ ਦਲ ਅੰਮ੍ਰਿਤਸਰ ਤਿੰਨ ਅਦਰਦ 686 ਟੋਟਲ 9029 ਉਮੀਦਵਾਰ ਇਲੈਕਸ਼ਨ ਲੜ ਰਹੇ ਨੇ ਤੇ ਫਿਰ ਇਹ 9029 ਚੋਂ 2433 1814 1127 195 3 686 ਇਹ ਤਾਂ ਫਿਰ ਵਿਰੋਧੀ ਪਾਰਟੀਆਂ ਦੇ ਨੇ ਇਹਨਾਂ ਦੇ ਕਾਗਜ਼ ਕਿਵੇਂ ਸਹੀ ਨਿਕਲੇ ਫਿਰ ਇਹਨਾਂ ਨਾਲ ਕਿਉਂ ਧੱਕਾ ਹੋਇਆ ਫਿਰ ਇਲੈਕਸ਼ਨ ਕਮਿਸ਼ਨ ਜਿਹੜਾ ਸੈਂਟਰ ਦਾ ਹੈ ਸੈਂਟਰ ਦੀ ਏਜੰਸੀ ਹੈ ਫੈਡਰਲ ਏਜੰਸੀ ਹੈ ਚਲੋ ਕਨਸਟੀਟਿਊਸ਼ਨਲ ਇੰਸਟੀਟਿਊਸ਼ਨ ਹੈ ਚਲੋ ਉਹਤੇ ਵੀ ਕਾਫੀ ਬਾਰ ਸਵਾਲ ਉੱਠਦੇ ਨੇ ਇਹ ਕਾਂਗਰਸ ਵਾਲੇ ਕੀ ਕਰਦੇ ਆ ਬਿਹਾਰ ਚ ਤਾਂ ਬੀਜੇਪੀ ਉਹਨਾਂ ਨਾਲ ਲੜਨ ਲੱਗ ਜਾਂਦੇ ਆ ਜੋ ਬਿਹਾਰ ਹਾਰ ਜਾਂਦੇ ਨਾ ਬੀਜੇਪੀ ਨਾਲ ਲੜਨ ਲੱਗ ਜਾਂਦੇ ਆ ਐਂ ਕੀਤਾ ਇਹਨਾਂ ਨੇ ਅਸੀਂ ਤਾਂ ਹਾਰ ਗਏ ਤੇਜਸਵੀ ਨੂੰ ਪੁੱਛ ਕੇ ਦੇਖੋ ਉਹ ਕਹਿੰਦਾ ਸਾਨੂੰ ਮੈਨੂੰ ਕਾਂਗਰਸੀ ਹਰਾ ਜਾਂਦੀ ਹੈ ਪਿਛਲੀ ਵਾਰ 60 ਸੀਟਾਂ ਲਈਆਂ ਸੀ 16 17 ਆਈਆਂ ਸੀ ਐਤ ਕੀ 63 ਲਈਆਂ ਸੀ 6 ਆਈਆਂ ਨੇ ਆਪ ਦੀ ਪੀੜੀ ਥਲੇ ਛੋਟਾ ਨਹੀਂ ਫੇਰਦੀ ਕਾਂਗਰਸ ਅੱਛਾ ਦਿੱਲੀ ਜੀ ਨਹੀਂ ਕਹਿੰਦੇ ਇਹ ਕਹਿੰਦੇ ਦਿੱਲੀ ਚ ਕਹਿੰਦੇ ਨਾ ਨਾ ਇਹ ਠੀਕ ਹੋਈਆਂ ਵੋਟਾਂ ਕਿਉਂਕਿ ਦਿੱਲੀ ਜੀ ਦਾ ਖਾਤਾ ਹੀ ਨਹੀਂ ਖੁੱਲਿਆ ਮੇਰੇ ਤਾਂ ਸੂਰਤ ਤੋਂ ਪਹਿਲਾਂ ਮੈਂ ਤਾਂ ਜਿਹੋਂ ਦਾ ਇਸ ਲਾਈਨ ਚ ਆਇਆ ਦਿੱਲੀ ਜੀ ਦਾ ਜ਼ੀਰੋ ਰਹਿੰਦੀ ਇਹਨਾਂ ਦੀ ਪੰਜਾਬ ਚ ਸਾਡੇ ਨਾਲ ਲੜਦੇ ਨੇ ਵੀ ਦੇਖੋ ਜੀ ਉਹ ਤਾਂ ਬੈਲਟ ਪੇਪਰ ਛਪਾ ਲੇ ਕਿੱਥੇ ਬੈਲਟ ਪੇਪਰ ਛਪਾ ਲੇ ਜੀ ਦੱਸੋ ਚੰਨੀ ਸਾਹਿਬ ਕਿੱਥੇ ਬੈਲਟ ਪੇਪਰ ਛਪਾ ਲਿਆ ਸੀ ਅਸਲ 'ਚ ਹਾਰਮਨੀ ਬੈਠੇ ਨੇ ਔਰ ਇਹਨਾਂ ਇੰਟਰਸਟਿੰਗ ਅਲਾਈਅੰਸ ਦੱਸਦਾ ਤੁਸੀਂ ਤਾਂ ਵੇਟ ਕਰੀ ਜਾਂਦੇ ਹੋ ਵੀ ਅਕਾਲੀ ਅਦਾਲਤ ਦਾ ਪੀਜਪੀ ਨਾਲ ਹੋਊ ਜਾਂ ਨਹੀਂ ਜਿਹੜਾ ਥੱਲੇ ਹੋਇਆ ਹੋਇਆ ਲੋਕਾਂ ਵੱਲੋਂ ਮੈਨੂੰ ਜਿਹੜਾ ਆ ਰਿਹਾ ਹੈ ਅਲਾਈਅੰਸ ਤਾਂ ਬਹੁਤ ਵੱਡਾ ਹੋਇਆ ਹੋਇਆ ਹੈ ਕਈ ਉਮੀਦਵਾਰ ਇਦਾਂ ਦੇ ਵੀ ਨੇ ਜਿਹੜੇ ਜਿਹਦੇ ਵਾਸਤੇ ਤਿੰਨੇ ਪਾਰਟੀਆਂ ਪ੍ਰਚਾਰ ਕਰਦੀਆਂ ਨੇ 10 ਤੋਂ 12 ਸਵੇਰੇ ਬੀਜੇਪੀ ਪ੍ਰਚਾਰ ਕਰਕੇ ਆਉਂਦੀ ਸੀ ਉਹਦੇ ਵਾਸਤੇ ਹੀ 1 ਤੋਂ 3 ਕਾਂਗਰਸ ਜਾਂਦੀ ਸੀ ਫਿਰ 4 ਤੋਂ 7 ਅਕਾਲੀ ਦਰ ਆਲੇ ਪ੍ਰਚਾਰ ਕਰਦੇ ਉਹ ਉਸੇ ਬੰਦੇ ਵਾਸਤੇ ਕਿਉਂਕਿ ਬੰਦਾ ਲੱਭਿਆ ਨਹੀਂ ਆਮ ਆਦੀ ਪਾਰਟੀ ਵਾਲੇ ਨਾਲ ਜਾ ਨਹੀਂ ਸਕਦੇ ਕਹਿੰਦੇ ਬੇਲਾ ਛੱਡਦੇ ਨਹੀਂ ਚਲੋ ਇਸੇ ਜੀ ਹਿੱਸਾ ਪਾ ਲੈਨੇ ਆ ਬਹੁਤ ਸਾਰੇ ਇਸ ਤਰ੍ਹਾਂ ਦੇ ਸਾਂਝੇ ਉਮੀਦਵਾਰ ਨੇ ਤਿੰਨੇ ਪਾਰਟੀਆਂ ਦੇ ਆਹ ਹਾਲਾਤ ਨੇ ਇਹਨਾਂ ਦੇ ਚੰਨੀ ਸਾਹਿਬ ਤੁਸੀਂ ਲੋਕਾਂ ਚ ਤੱਕ ਕਦੇ ਗਏ ਨਹੀਂ ਕਾਂਗਰਸ ਵਾਲੇ ਸਾਰੇ ਤੁਸੀਂ ਤੁਸੀਂ ਤਾਂ ਉਡੀਕ ਹੀ ਜਾਂਦੇ ਹੋ 5 ਸਾਲ ਬਾਅਦ ਸਾਡੀ ਵਾਰੀ ਆਊਗੀ ਲੋਕ ਸਾਨੂੰ ਵਾਰੀ ਦਿੰਦੇ ਹੁੰਦੇ ਆ ਉਹ ਵਾਰੀਆਂ ਵਾਲੇ ਦਿਨ ਚਲੇ ਗਏ ਉੱਪਰ ਵੀ ਤੁਸੀਂ ਪਿਛਲੇ 2014 ਤੋਂ ਲੈ ਕੇ 26 ਹੋ ਗਈ ਹੁਣ 12 ਸਾਲ ਹੋ ਗਏ ਉੱਪਰ ਵੀ ਡਿੱਕੀ ਜਾਂਦੇ ਸਾਡੀ ਵਾਰੀ ਆਊਗੀ ਤਨਸਬ ਤੁਸੀਂ ਲੈਣਾ ਕੀ ਹੈ ਨਾਲੇ ਲੋਕਾਂ ਦੇ ਵੋਟਾਂ ਤਾਂ ਉੱਥੇ ਥੋੜਾ ਨਲਾਮ ਘਰ ਖੁੱਲਿਆ ਹੋਇਆ ਉੱਥੇ ਕਾਂਗਰਸ ਦਾ ਉੱਥੇ ਪਰਚੀਆਂ ਨਿਕਲੀਆਂ ਜਾਂਦੀਆਂ ਨੇ ਤੁਸੀਂ ਆਉਂਦੀਆਂ ਪਰਚੀਆਂ ਪੁਰਚੀਆਂ ਪਾਓ ਉੱਥੇ ਜਾ ਕੇ ਜੇ ਬਨ ਕਿਸੇ ਹੋਰ ਨੂੰ ਨਿਕਲੇ ਕਿ ਕੁਰਸੀ ਸੀਐਮ ਦੀ ਗੁਰੇੜ ਚੱਕ ਵੱਧ ਚੱਕਦਾ ਕਿਸੇ ਨੇ ਫੇ ਕੀ ਕਰੋਗੇ ਤੁਸੀਂ ਉੱਥੇ ਜਾ ਕੇ ਗੌਰ ਰੱਖੋ ਉੱਤੇ ਕੋਈ ਐ ਪਰਚੀ ਵੱਧ ਪਾ ਗਿਆ ਕੋਈ ਚਾਰ ਪਾ ਦੂਗਾ ਪੰਜ ਪਾ ਦੂਗਾ ਕੋਈ ਜੇ ਸੀਐਮ ਦੀ ਨਹੀਂ ਮਿਲਦੀ ਤੋ ਡਿਪਟੀ ਸੀਐਮ ਦਾ ਪੈਕੇਜ ਦੇਖ ਲਓ ਵੀ ਡੋ ਡਿਪਟੀ ਸੀਐਮ ਕਿੰਨੇ ਜਿੱਦਨੇ ਹੋ ਜੀ ਉੱਥੇ ਲੱਗਿਆ ਹੋਇਆ ਉੱਥੇ ਨਿਲਾਮੀ ਲੱਗੀ ਹੋਈ ਆ ਤੁਸੀਂ ਇੱਥੇ ਫਿਰਦੇ ਹੋ ਵੋਟਾਂ ਦੀਆਂ ਗੱਲਾਂ ਕਰਦੇ ਤੁਸੀਂ ਕੀ ਲੈਣਾ ਲੋਕਾਂ ਤੋਂ ਤੁਸੀਂ ਲੋਕਾਂ ਦੇ ਮਸਲਿਆਂ 'ਚ ਕਦੇ ਆਏ ਤਾਂ ਹੈ ਨਹੀਂ ਫਿਰ ਅਸੀਂ ਲੜ ਰਹੇ ਹਾਂ ਕੰਮਾਂ ਤੇ 600 ਯੂਨਿਟ ਬਿਜਲੀ ਘਰਾਂ ਦੀ ਫ੍ਰੀ ਲਗਭਗ 90% ਦੇ ਕਰੀਬ ਘਰਾਂ ਨੂੰ ਬਿਜਲੀ ਫ੍ਰੀ ਖੇਤਾਂ ਦੇ ਵਿੱਚ ਬਿਜਲੀ ਦਿਨੇ ਹਰ ਰੋਜ਼ ਵੀਡੀਓ ਆਉਂਦੀਆਂ ਨੇ ਕਿ ਦਿਨ ਛੁੱਪਦੇ ਤੋਂ ਪਹਿਲਾਂ ਘਰੇ ਆ ਜੰਨੇ ਜੀ ਖੇਤ ਦੇ ਵਿੱਚ ਪਾਣੀ ਲਾ ਕੇ ਟੇਲਾਂ ਤੇ ਪਾਣੀ ਪਹੁੰਚ ਗਿਆ 40-40 ਸਾਲਾਂ ਬਾਅਦ ਅਸੀਂ ਪਾਣੀ ਦੇਖਿਆ ਜੀ ਲੋਕ ਇਹ ਕਹਿੰਦੇ ਨੇ ਸ਼ਾਨਦਾਰ ਸੜਕਾਂ ਬਣ ਰਹੀਆਂ ਨੇ ਰੋਜ਼ ਵੀਡੀਓ ਆਉਂਦੀਆਂ ਨੇ ਆਹ 65 ਸਾਲਾਂ ਬਾਅਦ ਸੜਕ ਦੇਖੀ ਹੈ ਜੀ ਆਹ 40 ਸਾਲਾਂ ਬਾਅਦ ਆ 50 ਸਾਲਾਂ ਬਾਅਦ ਸੜਕ ਬਣੀ ਦੇਖੀ ਜੀ ਨਜ਼ਾਰਾ ਆ ਗਿਆ ਕੁਆਲਿਟੀ ਚੈੱਕ ਹੁੰਦੀ ਹੈ ਮੈਂ ਖੁਦ ਗਿਆ ਸੀ ਤੁਸੀਂ ਮੇਰੇ ਨਾਲ ਵੀ ਗਏ ਸੀ ਮੀਡੀਆ ਵਾਲੇ ਕਈ ਮੁਹੱਲਾ ਕਲੀਨਿਕ ਖੁੱਲ ਗਏ ਲੋਕਾਂ ਨੂੰ ਦਵਾਈ ਮਿਲ ਰਹੀ ਹੈ ਲੋਕਾਂ ਦੇ ਟੈਸਟ ਹੋ ਰਹੇ ਨੇ ਸ਼ਾਨਦਾਰ ਸਰਕਾਰੀ ਸਕੂਲ ਬਣ ਗਏ ਰਿਜ਼ਲਟ ਅੱਛੇ ਆ ਰਹੇ ਨੇ ਟੀਚਰਾਂ ਨੂੰ ਸਿੰਗਾਪੁਰ ਫਿਨਲੈਂਡ ਅਹਮਦਾਬਾਦ ਆਈਆਈਐਮ ਟ੍ਰੇਨਿੰਗ ਦਵਾ ਕੇ ਲੇਟੈਸਟ ਕਿਸਮ ਦੀ ਪੜ੍ਹਾਈ ਕਰਵਾਈ ਜਾ ਰਹੀ ਹੈ 17 ਟੋਲ ਪਲਾਜੇ ਬੰਦ ਕਰਤੇ ਜੀ ਗਰਾਊਂਡ ਬਣ ਰਹੇ ਨੇ ਪਿੰਡਾਂ ਚ ਖੇਡਾਂ ਵੱਲ ਪ੍ਰਾ ਜਿਹੜਾ ਬੱਚਿਆਂ ਨੂੰ ਪ੍ਰੇਰਿਤ ਕਰ ਰਹੇ ਆ ਅਸੀਂ ਤਾਂ ਇਹਨਾਂ ਕੰਮਾਂ ਤੇ ਆ ਹੋਰ ਬਹੁਤ ਸਾਰੇ ਮੈਂ ਜੇ ਕੰਮ ਗਿਣਨ ਲੱਗ ਜਾਵਾਂ ਪ੍ਰੈਸ ਕਾਨਫਰੰਸ 'ਚ ਐਸੇ ਕੰਮ ਤੇ ਹੋ ਜੂਗੀ ਫਿਰ ਅਸੀਂ ਮੰਗ ਰਹੇ ਹਾਂ ਕੰਮਾਂ ਤੇ ਤੁਸੀਂ ਕਹਿੰਦੇ ਰੌਂਡ ਪਾ ਕੇ ਨਾ ਜੀ ਸਾਡੇ ਕਾਗਜ਼ ਖੋਲੇ ਨਾ ਜੀ ਸਾਡਾ ਐਂ ਕਰ ਜਾਂਦੇ ਨੇ ਦੇਖੋ ਜੀ ਹੁਣ ਤਾਂ ਦੇਖੋ ਇਹਨਾਂ ਨੇ ਵੈਲਟ ਪੇਪਰ ਛਾਪਾ ਲੇ ਮੈਂ ਇਲੈਕਸ਼ਨ ਕੈਂਪੇਨ ਦੇ ਵਿੱਚ ਨਹੀਂ ਗਿਆ ਮੈਂ ਜਾਪਾਨ ਤੇ ਕੋਰੀਆ ਗਿਆ ਹੋਇਆ ਸੀ ਇਨਵੈਸਟਰਾਂ ਨਾਲ ਗੱਲ ਕੀਤੀ ਤੁਹਾਡੇ ਸਾਹਮਣੇ ਸਾਰੀ ਡਿਟੇਲ ਦਿੱਤੀ ਹੈ ਪਰ ਇਹ ਇੱਕ ਗੱਲ ਤਾਂ ਹੈਗੀ ਲੋਕਤੰਤਰ ਦੀ ਧਰਤੀ ਤੇ ਤਾਂ ਇਹ ਨੇ ਥੱਲੇ ਇਹ ਸੁਖਬੀਰ ਬਾਦਲ ਉਹਨਾਂ ਨੂੰ ਬਲਾਕ ਸੰਪਤੀ ਦਾ ਪਤਾ ਹੀ ਨਹੀਂ ਹੁੰਦਾ ਸੀ ਪਹਿਲਾਂ ਕੀ ਹੁੰਦੀ ਐ ਹੁਣ ਮੋਟਰਸਾਈਕਲ ਤੇ ਫਿਰਦਾ ਸੀ ਕਿਸੇ ਨਾਲ ਸਾਰਾ ਟੱਬਰ ਫਿਰਦਾ ਬੀਬਾ ਜੀ ਵੀ ਫਿਰਦੇ ਨੇ ਮੁੰਡਾ ਵੀ ਵਿੱਚ ਹੀ ਫਿਰਦਾ ਪ੍ਰਚਾਰ ਕਰਦਾ ਹੁਣ ਮੋਟਰਸਾਈਕਲ ਤੇ ਛੱਡੋ ਹੁਣ ਤਾਂ ਮੈਂ ਗੱਡੀ ਤੇ ਚੜਾ ਕੇ ਲੈ ਜਾਓ ਹੁਣ ਤਾਂ ਗੱਡੀ ਦੀ ਸਵਾਰੀ ਵੀ ਕਰ ਲੈਣਗੇ ਦੇਖੋ ਲੋਕੋ ਮੈਂ ਤੁਹਾਡੇ ਵਾਸਤੇ ਦੇਖੋ ਥੱਲੇ ਆਗੇ ਨਾ ਥੱਲੇ ਧਰਤੀ ਤੇ ਮੈਂ ਕਿਹਾ ਸੀ ਨਾ ਕਿ ਹੈਲੀਕਾਪਟਰ ਜੇ ਥੱਲੇ ਉਤਰਨਗੇ ਇਹ ਰਾਜਾ ਬੁੜਿੰਗ ਫਿਰਦਾ ਸਾਰੇ ਫਿਰਦੇ ਨੇ ਬਲਾਕ ਸੰਮਤੀ ਦੇ ਲੈ ਕਰੋ ਪ੍ਰਚਾਰ ਕਰੋ ਸ਼ਾਬਾਸ਼ ਥੋੜੇ ਲੋਕਾਂ ਚ आओ ਇਹੀ ਤਾਂ ਅਸੀਂ ਚਾਹੁੰਦੇ ਸੀ ਵੀ ਤੂੰ ਆਓ ਲੋਕਾਂ ਕੋਲ ਆਓ ਪਰ ਆ ਤਾਂ ਨਾ ਕਰੋ ਨਾ ਜ਼ਿਲ੍ਹਾ ਪ੍ਰੀਸ਼ਦ ਦੀਆਂ ਮੈਂ ਗੱਲ ਕਰਾਂ ਟੋਟਲ 300 47 ਜੋਨ ਨੇ ਜੀ 347 ਜੋਨ ਜ਼ਿਲ੍ਹਾ ਪ੍ਰਸ਼ਦ ਦੇ ਤੇ ਇਹਦੇ ਵਿੱਚ 331 ਇੰਡੀਆ ਨੈਸ਼ਨਲ ਕਾਂਗਰਸ ਦੇ ਲੜ ਰਹੇ ਨੇ 298 ਅਕਾਲੀ ਦਲ ਦੇ ਲੜ ਰਹੇ ਨੇ 215 ਬੀਜੇਪੀ ਦੇ ਲੜ ਰਹੇ ਨੇ 50 ਬੀਐਸਪੀ ਦੇ ਲੜ ਰਹੇ ਨੇ 4 ਸ਼੍ਰੋਮਣੀ ਕਾਲ ਦਾ ਅੰਮ੍ਰਿਤਸਰ ਦੇ 143 ਅਦਰਸ ਟੋਟਲ 1396 347 ਦੇ ਆਮ ਆਦੀ ਪਾਰਟੀ ਟੋਟਲ 1396 ਦੇ ਚ ਲੜ ਰਹੇ ਨੇ ਇਹਨਾਂ ਦੇ ਇਹ ਜਿਹੜੇ ਇਹ ਜਿਹੜੇ ਬੰਦੇ ਨੇ ਜੀ ਇਹ ਇਹ ਇਹਨਾਂ ਦੇ ਕਾਗਜ਼ ਵੀ ਤਾਂ ਸਬਕੀ ਹੋਏ ਨੇ ਇਹਨਾਂ ਦੇ ਵੀ ਤਾਂ ਉਹੀ ਰਿਟਰਨਿੰਗ ਅਫਸਰ ਹੈ ਇਹਨਾਂ ਵਾਸਤੇ ਵੀ ਤਾਂ ਉਹੀ ਇਲੈਕਸ਼ਨ ਕਮਿਸ਼ਨ ਹੈ ਬਸ ਕੋਈ ਇੱਕ ਦੋ ਜਗ੍ਹਾ ਤੇ ਹੋ ਗਿਆ ਹੋਣਾ ਕੋਈ ਆਪਸ ਤਲਕੀ ਹੋ ਜਾਂਦੀ ਹੈ ਇਸ ਪੱਧਰ ਤੇ ਵੋਟਾਂ ਨੇ ਲੋਕ ਆਪਣੀ ਇੱਜ਼ਤ ਦਾ ਮੁੱਛ ਦਾ ਸਵਾਲ ਬਣਾ ਲੈਂਦੇ ਆ ਬੋਲੋ ਸੀ ਲੈ ਕੇ ਦੇਖੋ ਜੀ ਲੋਕਤੰਤਰ ਇਹ ਇਹ ਲੋਕਤੰਤਰ ਦੀਆਂ ਗੱਲਾਂ ਸੁਣਾਉਂਗੇ ਸਾਨੂੰ ਉਹ ਅਕਾਲੀ ਦਲ ਬੇਅਦਵੀ ਅਕਾਲੀ ਦਲ ਬੱਬਾ ਜਿਹੜਾ ਨਾ ਉਹ ਬਾਦਲ ਥੋੜੀ ਹੁਣ ਅਕਾਲੀ ਦਲ ਬੇਅਦਵੀ ਹਾਂ ਜਾਂ ਇਹ ਵੀ ਕਹਿ ਸਕਦੇ ਹਾਂ ਅਕਾਲੀ ਦਲ ਬਦਮਾਸ਼ਾ ਬਦਮਾਸ਼ ਉਹ ਗੈਂਗਸਟਰਾਂ ਨੂੰ ਟਿਕਟਾ ਦਿੰਦੇ ਆ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਟਿਕਾ ਦਿੰਦੇ ਆ ਅਕਾਲੀ ਦਲ ਨੇ ਤਾਂ ਹੁਣ ਸਿੱਧਾ ਹੀ ਤਰੀਕਾ ਲੱਭ ਲਿਆ ਕਿ ਨਾ ਹੱਥ ਬੰਨ ਕੇ ਵੋਟਾਂ ਲੈਣੀਆਂ ਹੁਣ ਤਾਂ ਪਿਸਤੌਲ ਦੇ ਨਾਂ ਤੇ ਵੋਟਾਂ ਮੰਗਾਂਗੇ ਸਿੱਧਾ ਹੀ ਫੋਨ ਆਉਂਦੇ ਆ ਦੇਖ ਲੈ ਫਿਰ ਵੋਟ ਪਾਉਣੀਆਂ ਕਿ ਫਿਰ ਪਸਤਾਲ ਲੈ ਗੈਂਗਸਟਰਾਂ ਨੂੰ ਟਿਕਟਾਂ ਦੇਣ ਲੱਗ ਗਏ ਉਹਨਾਂ ਦੇ ਰਿਸ਼ਤਿਆਂ ਨੂੰ ਟਿਕਟਾਂ ਦੇਣ ਲੱਗ ਗਏ ਪੁਸ਼ਤ ਪਨਾਹੀ ਦੇਖ ਲਓ ਕੀ ਦੀ ਕਰਦੇ ਆ ਇਹ ਇਹ ਹਾਰਮਨੀ ਅਸਲ ਚ ਇਹਨਾਂ ਨੇ ਇੱਕ ਦਿਨ ਪਹਿਲਾਂ ਹੀ ਮੰਨੀ ਆ ਕੱਲ ਨੂੰ ਇਹਨਾਂ ਨੂੰ ਪਤਾ ਹੀ ਲੱਗ ਗਿਆ ਵੀ ਲੋਕ ਤਾਂ ਨਾਲ ਹੈ ਨਹੀਂ ਯਾਰ ਤੇ ਚਲੋ ਫਿਰ ਐਂ ਕਰੋ ਫਿਰ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਲੁੱਟ ਲਿਆ ਜੀ ਇਹਨਾਂ ਨੇ ਵੋਟਾਂ ਲੁੱਟ ਲੀਆਂ ਜੀ ਇਹ ਕਰ ਲਿਆ ਉਹ ਕਰ ਲਿਆ ਕਮਾਲ ਲਿਆ ਆਪਦੀਆਂ ਕਰਤੂਤਾ ਕਿਉਂ ਨਹੀਂ ਦੇਖਦੇ ਆਪਦੀ ਸਮੀਖਿਆ ਕਿਉਂ ਨਹੀਂ ਕਰਦੇ ਇਹ ਆਪਦੀ ਅੰਦਰ ਬੇਸੀ ਕਿਉਂ ਹਾਰੇ ਆ ਚਰਨਜੀਤ ਚੰਨੀ ਜੀ ਰਾਜਾ ਬੜਿੰਗ ਜੀ ਪ੍ਰਧਾਨ ਨੇ ਉਹ ਨਵਜੋਤ कौर ਸਿੱਧੂ ਉਹ ਸਾਰੇ ਰੇਟ ਦੱਸੀ ਜਾਂਦੀ ਹੈ ਉਤੋਂ ਪਹਾੜਾਂ ਚ ਜੋਗੀ ਵੀ ਉਤਰਿਆ ਚਾਰ ਸਾਲਾਂ ਬਾਅਦ ਕੈਪਟਨ ਸਾਹਿਬ ਵੀ ਆ ਗਏ ਉਹ ਵੀ ਦੱਸੀ ਜਾਂਦਾ ਠੀਕ ਹੈ ਨਾ ਇਹ ਪੰਜਾਬ ਨੂੰ ਜਿਹੜੇ ਇੱਕ ਵਸਤੂ ਸਮਝਦੇ ਆ ਪੰਜਾਬ ਨੂੰ ਇੱਕ ਬਿਕਾਊ ਮਟੀਰੀਅਲ ਸਮਝਣ ਵਾਲੇ ਇਹ ਹੁਣ ਵੋਟਾਂ ਦੇ ਨੇੜੇ ਸਾਰੇ ਉਤਰਨਗੇ ਥੱਲੇ ਹੁਣੇ ਇਹ ਪੰਜਾਬ ਦੀ ਸੇਵਾ ਇਹਨਾਂ ਨੂੰ ਯਾਦ ਆਊਗੀ ਹੁਣ ਇੱਕ ਨੇ ਤਾਂ ਸਿੱਧਾ ਹੀ ਕਹਿਤਾ ਮੈਨੂੰ ਮੁੱਖ ਮੰਤਰੀ ਬਣਾ ਦਿਓ ਤਾਂ ਮੈਂ ਪੰਜਾਬ ਦੀ ਸੇਵਾ ਕਰੂੰ ਨਹੀਂ ਮੈਂ ਤਾਂ ਟੈਲੀਵਿਜ਼ਨ ਤੇ ਠੀਕ ਆ ਟੈਲੀਵਿਜ਼ਨ ਤੇ ਤਾਂ ਮੈਂ ਵੀ ਸੀਗਾ ਜੀ ਮੈਂ ਵੀ ਟੀਵੀ ਤੇ ਬਹੁਤ ਪੈਸੇ ਕਮਾਉਂਦਾ ਸੀਗਾ ਜੀ ਮੈਂ ਕਿਸਾਨ ਕਰਤਾ ਫਿਰ ਟੈਲੀਵਿਜ਼ਨ ਛੱਡ ਕੇ ਪਰ ਮੈਂ ਉਧਰ ਗਿਆ ਨਹੀਂ ਦੁਬਾਰਾ ਜਿਹੜੇ ਕੰਮ ਤੇ ਪਿਆ ਤਾਂ ਉਸੇ ਕੰਮ ਤੇ ਆ ਇਹ ਕਹਿੰਦੇ ਨਹੀਂ ਤਾਂ ਅਸੀਂ ਟੀਵੀ ਤੇ ਆ ਨੇ ਸਾਨੂੰ ਮੁੱਖ ਮੰਤਰੀ ਬਣਾਓ ਕੈਪਟਨ ਸਾਹਿਬ ਉਹ ਭਾਜਪਾ ਨੂੰ ਗਾਲਾਂ ਕੱਢੀ ਜਾਂਦੇ ਹੁਣ ਕਹਿੰਦੇ ਮੇਰੀ ਸੁਣਦਾ ਕੋਈ ਨਹੀਂ ਇੱਥੇ ਅਕਾਲੀ ਦਲ ਬਹੁਤ ਵਧੀਆ ਹੈ ਵੀ ਸੁਣਦਾ ਕੋਈ ਨਹੀਂ ਅਸਤੀਫਾ ਦੇ ਦੇ ਭਰਾ ਉਹਨਾਂ ਦੇ ਕਾਂਗਰਸ ਦਾ ਕਲਚਰ ਬਹੁਤ ਵਧੀਆ ਹੈ ਕਾਂਗਰਸ ਦਾ ਆਪੀ ਵਧੀਆ ਹੈ ਕਾਂਗਰਸਾਂ ਨੂੰ ਡਰਾ ਲੈਂਦੇ ਸੀ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਹਰਿਆਣਾ ਕਾਂਗਰਸ ਵਾਲਿਆਂ ਨੇ ਥਾੜੀ ਚਪੋਰ ਉਸ ਕੇ ਭਾਜਪਨ ਦੇ ਤਾਂ ਆਪਸੀ ਗੁੱਟਬਾਜ਼ੀਆਂ ਦਿੱਲੀ ਕਈ ਟਰਮਾਂ ਤੋਂ ਜ਼ੀਰੋ ਚੱਲ ਰਹੀ ਹੈ ਐਮਪੀ ਵਾਲੇ ਪਾਸਿਓਂ ਵੀ ਤੇ ਵਿਧਾਨ ਸਭਾ ਵਾਲੇ ਪਾਸਿਓਂ ਵੀ ਮੱਧ ਪ੍ਰਦੇਸ਼ ਇਹਨਾਂ ਨੇ ਪਰੋਸ ਕੇ ਦਿੱਤਾ ਇਹਨਾਂ ਨੂੰ ਬਿਹਾਰ ਇਹਨਾਂ ਨੇ 200 ਤੋਂ ਉੱਪਰ ਸੀਟਾਂ ਜਿਹੜੀਆਂ ਹਾਰ ਗਏ ਗੁਜਰਾਤ ਚ ਬਾਈ ਇਲੈਕਸ਼ਨ ਹੋਈ ਸੀ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਖੜਾ ਸੀ ਇਹਨਾਂ ਨੇ ਜਾਣ ਕੇ ਕਾਂਗਰਸ ਦਾ ਖੜਾ ਕੀਤਾ ਤਾਂ ਕਿ ਭਾਜਪਾ ਜਿੱਤ ਜੇ ਪਰ ਉੱਥੇ ਆਮ ਆਦਮੀ ਪਾਰਟੀ ਜਿੱਤ ਗਈ ਤਰਨਤਨ ਦੀ ਬਾਈ ਇਲੈਕਸ਼ਨ ਚ ਚੌਥੇ ਨੰਬਰ ਤੇ ਆਈ ਹੈ ਕਾਂਗਰਸ ਜਮਾਨਤ ਜਬਤ ਹੋ ਗਈ ਨਾਲ ਕਿੰਨੀ ਮੈਗੀ ਟਿਕਟ ਸੀ ਦਿਗਰੋ ਜੋ ਕਾਂਗਰਸ ਹੋਂ ਘਾਟੇ ਦਾ ਸੌਦਾ ਬਣ ਗਈ ਉਹ ਪੈਸੇ ਵੀ ਨਹੀਂ ਪੂਰੇ ਹੋਣੇ ਉਹ ਤਾਂ ਰਾਜ ਬੈਂਕ ਨਹੀਂ ਕੱਢਦੇ ਸੀ ਉਹ ਤਾਂ ਉਹਦੀ ਉਹਦੀ ਕਹਿਣ ਲੱਗ ਗਿਆ ਸੀ ਜਦੋਂ ਰਾਜ ਬੈਂਕ ਨੇ ਤਿੰਨ ਚਾਰ ਬਿਆਨ ਦੇਤੇ ਸੀ ਕਿ ਮੇਰੇ ਤਾਂ ਪੈਸੇ ਮੋੜੋ ਯਾਰ ਜਿਵੇਂ ਐ ਕਰਦੇ ਹੋ ਫਰੂ ਕਹਿੰਦੇ ਰਫੰਡ ਹੈ ਨਹੀਂ ਇੱਥੇ ਇਹ ਨੌਨ ਰਿਫੰਡੇਬਲ ਹੈ ਇਹ ਹੀ ਕਹਿੰਦੇ ਇਹਨਾਂ ਦੀ ਕਹਿੰਦੇ ਮੈਂ ਤਾਂ ਨਹੀਂ ਕਹਿੰਦਾ ਇਹ ਗਿੱਦੜ ਵਾਏ ਤੋਂ ਹਾਰ ਗਈ ਕਾਂਗਰਸ ਪ੍ਰਧਾਨ ਸਭ ਦੀ ਘਰ ਵਾਲੀ ਹਾਰ ਗਈ ਡੇਰਾ ਬਾਬਾ ਨਾਨਕ ਤੋਂ ਦੋ ਸੈਕਟਰ ਵਾਲੇ ਘਰ ਤੋਂ ਰਾਜਪਾਲ ਦੇ ਚੌਂਕ ਘਰ ਤੋਂ ਪਹਿਲਾ ਵਾਲੇ ਚੌਂਕ ਤੱਕ ਮੁੱਖ ਮੰਤਰੀ ਸੀ ਜਿਹੜਾ ਰੰਦਾਵਾ ਉਦੀ ਘਰ ਵਾਲੀ ਹਾਰ ਗਈ ਉਹ ਆਮ ਤੌਰ ਤੇ ਮੁੱਖ ਮੰਤਰੀ ਗਿਨੇ ਜਾਂਦੇ ਐ ਬੀ ਐ ਐ ਨੇਮੀ ਨਿਰਹਾ ਹੈ ਇਹ ਐਨੇ ਸਾਲ ਰਿਹਾ ਰੰਧਾ ਹਵਾਈ ਪਹਿਲਾ ਦੇਸ਼ ਦਾ ਮੁੱਖ ਮੰਤਰੀ ਹੈ ਜਿਹੜਾ ਵੀ ਪੌਣੇ 2 ਕਿਲੋਮੀਟਰ ਮੁੱਖ ਮੰਤਰੀ ਰਿਹਾ ਹੈ ਘਰੋਂ ਚੱਲਿਆ ਮੁੱਖ ਮੰਤਰੀ ਤੌਰ ਤੇ ਪੌਣੇ 2 ਕਿਲੋਮੀਟਰ ਵਾ ਕਹਿੰਦੇ ਨਾ ਤੈਂ ਨਹੀਂ ਹੋ ਹੋ ਹੋਰ ਨਾ ਹੋਊਗੀ ਗੱਲ ਡਰਾਉ ਉਹਦਾ ਨਿਕਲਿਆ ਸੋ ਪੌਣੇ 2 ਕਿਲੋਮੀਟਰ ਦੇ ਮੁੱਖ ਮੰਤਰੀ ਸਾਹਿਬ ਰੰਧਾ ਵਾਲਾ ਜੀ ਉਹਨਾਂ ਅਧਿਕਾਰੀ ਹਾਰ ਗਈਆਂ ਬਾਬਾ ਬਨਾਨਕ ਤੋਂ ਚੱਬੇ ਵਾਲ ਹਾਰ ਗਈ ਕਾਂਗਰਸ ਲੁਧਿਆਣਾ ਵੈਸਟ ਕਾਂਗਰਸ ਹਾਰ ਗਈ ਜਲੰਧਰ ਵੈਸਟ ਕਾਂਗਰਸ ਹਾਰ ਗਈ ਕਲਾ ਬਰਨਾਲਾ ਜਿੱਤੇ ਨੇ ਤੇ ਫਿਰ ਬਨਾਲੇ ਨਹੀਂ ਤਾਂ ਕਹੋਇ ਜੀ ਫਿਰ ਮੈਂ ਮੇਰਾ ਹਲਕਾ ਜੀ ਉਹ ਸੰਗਰੂਰ ਵਿਧਾਨ ਸਭਾ ਲੋਕ ਸਭਾ ਦਾ ਜਿੱਥੇ ਦਾ ਜਿੱਤ ਜਾਂਦੇ ਨੇ ਉੱਥੇ ਠੀਕ ਵੋਟਾਂ ਪੈ ਗਈਆਂ ਜਿੱਥੇ ਹਾਰ ਗਏ ਉੱਥੇ ਰੌਂਡ ਪੈ ਗਈ ਕਮਾਲ ਹੈ ਯਾਰ ਬਾਈ ਬਸਾ ਨੂੰ ਹੁਣ ਪੁੱਛੀਏ ਕਿ ਹੋਜਾ ਮਟੀਰੀਅਲ ਆ ਗਿਆ ਹੈ ਲੋਕਾਂ ਚ ਨੁਕਸ ਕੱਢੀ ਜਾਂਦੇ ਆ ਬਸ ਉਹ ਕਾਲੀ ਦਲ ਉਹ ਕਹਿੰਦੇ ਵੀ ਜੇ ਤਰਨ ਤਰਨ ਤੋਂ ਲੋਕਾਂ ਨੇ ਸਾਨੂੰ ਵੋਟਾਂ ਨਹੀਂ ਪਾਈਆਂ ਲੋਕ ਗਦਾਰ ਨਿਕਲੇ ਲੋਕਾਂ ਦੇ ਫਤਵੇ ਦਾ ਇਹ ਨਿਰਾਦਰ ਕਰਦੇ ਨੇ ਆ ਜਿਹੜਾ ਕੱਲ ਨੂੰ ਵੋਟਾਂ ਪਾਉਣਗੇ ਲੋਕ ਸਤਾਰਾਂ ਨੂੰ ਰਿਜ਼ਲਟ ਆਜੂ ਉਹਦਾ ਫਤਵੇ ਦਾ ਨਹੀਂ ਇਹਨਾਂ ਨੇ ਮੰਨਣਾ ਵੀ ਲੋਕਾਂ ਦਾ ਫਤਵਾ ਸਿਰ ਮੱਥੇ ਅਸੀਂ ਕਮਜ਼ੋਰੀਆਂ ਆਪਦੀਆਂ ਜਾਂ ਕਿੱਥੇ ਕਮੀ ਰਹਿ ਗਈ ਉਹਦੀ ਸਮੀਖਿਆ ਕਰਾਂਗੇ ਨਾ ਇਹ ਕਹਿੰਨੇ ਕਿ ਨਾ ਨਾ ਜੀ ਉਹ ਤੱਕੇ ਨਾ ਜਿੱਤੇ ਨੇ ਤੱਕੇ ਨਾ ਜਿੱਤੇ ਨੇ ਐ ਹੁਣ ਜਾ ਕੇ ਘਰਾਂ ਦੇ ਤੱਕੇ ਨਾਲ ਵੋਟਾਂ ਪਾ ਲਾਂਗੇ ਅਕਾਲੀ ਦਲ ਨੂੰ ਚਾਰੇ ਜਦੋਂ ਬਾਈ ਇਲੈਕਸ਼ਨ ਹੋਈਆਂ ਸੀ ਅਕਾਲੀ ਦਲ ਨੂੰ ਚਾਰੇ ਬਾਈ ਇਲੈਕਸ਼ਨਾਂ ਤੋਂ ਬੰਦਾ ਲੱਭਿਓ ਇਲੈਕਸ਼ਨ ਨਹੀਂ ਲੜੇ ਸੀਗੇ ਗਿੱਦੜ ਬਾਹੜੇਰਾ ਬਾਨਾਨਕ ਚੱਬੇਵਾਲ ਤੇ ਹੋਰ ਇੱਕ ਮਿਲਲ ਬਰਨਾਲਾ ਚਾਰਾਂ ਤੋਂ ਅਕਾਲੀ ਦਾ ਲੜਿਆ ਨਹੀਂ ਤਰਨ ਤਰਨ ਤੋਂ ਦੋ ਤਿੰਨ ਰਾਊਂਡ ਲੀਡ ਆ ਗਈ ਕਹਿੰਦੇ ਆਗੇ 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 ਦੋ ਤਿੰਨ ਰਾਊਂਡ ਦੀ ਲੀਡ ਨੂੰ ਕਹਿੰਦੇ ਆਗੇ ਅਕਾਲੀ ਦਾ ਆ ਗਿਆ ਵਾਪਸ ਉਹ ਡਾਇਨਾਸੌਰ ਦੇ ਸੰਗਲ ਪਾਈ ਫਿਰਦੇ ਆ ਕਹਿੰਦੇ ਆਗੇ ਬਸ ਨਾਲੇ ਇਹ ਵੀ ਸੰਗਲ ਡਾਇਨਾਸੌਰ ਵੀ ਆ ਗਿਆ ਯਾਰ ਤਰਸ ਵੀ ਆਉਂਦਾ ਮੈਨੂੰ ਵਿਚਾਰਿਆਂ ਤੇ ਕੀ ਕਰਾਂ ਮੈਂ ਇਹਨਾਂ ਦਾ ਇਹਨਾਂ ਨੇ ਲੋਕਾਂ ਨਾਲ ਧੋਖੇ ਹੀ ਇੰਨੇ ਕੀਤੇ ਨੇ ਜੀ ਇਹਨਾਂ ਨੇ ਲੋਕਾਂ ਦਾ ਦਿਲ ਹੀ ਇੰਨਾ ਤੋੜਿਆ ਜੀ ਬੜਾ ਚਿਰ ਇਹਨਾਂ ਨੇ ਰਾਜ ਕੀਤਾ ਬੜਾ ਚਿਰ ਰਾਜ ਕੀਤਾ ਇਹਨਾਂ ਨੂੰ ਐ ਲੱਗਦਾ ਸੀ 5 ਸਾਲ ਤੇਰੇ 5 ਸਾਲ ਮੇਰੇ ਹੋਰ ਕੋਈ ਆਣਾ ਹੁਣ ਜਦੋਂ ਆ ਗਏ ਆਮਕਰਾਂ ਦੇ 3 ਪੁੱਤ ਹੁਣ ਕਹਿੰਦੇ ਨਾ ਜੀ ਉਹਦਾ ਬਸ ਖੇਤਰੀ ਪਾਰਟੀ ਆਊਗੀ ਕੱਲ ਮੈਨੂੰ ਕਿਸੇ ਦਾ ਫੋਨ ਆਇਆ ਕਿਹਾ ਬਾਈ ਮੈਂ ਕਿਵੇਂ ਤੁਹਾਡੇ ਦਰਹਾਲ ਅਕਾਲੀ ਦਲ ਦਾ ਮਾਲ ਵਿੱਚ ਹੋਏ ਕਹਿੰਦਾ ਅਕਾਲੀ ਦਲ ਨੂੰ ਤਾਂ ਇਧਰ ਲੋਕ ਨੋਕੀਆ ਦੇ ਫੋਨ ਵਾਂਗੂ ਭੁੱਲ ਗਏ ਮੈਂ ਕੀ ਮਤਲਬ ਕਹਿੰਦਾ ਪਹਿਲਾਂ ਨੋਕੀਆ ਜਦੋਂ ਹੁੰਦੇ ਸੀ ਕਹਿੰਦਾ ਹਰੇਕ ਕੋਲੇ ਹੁੰਦਾ ਸੀ ਹੁਣ ਕਹਿੰਦਾ ਕਿਸੇ ਕੋਲੇ ਨਹੀਂਗਾ ਉਹ ਆ ਹਾਲਤ ਹੋ ਗਈ ਜੀ ਇਹਨਾਂ ਦੀ ਹੁਣ ਤੇ ਮੈਂ ਕੀ ਕੀਤੀ ਜੀ ਆਪਣੀਆਂ ਕਰਤੂਤਾ ਨਾ ਕੀਤੀ ਜੀ ਅਕਾਲੀ ਦਲ ਦੇ ਦੋ ਟੋਟੇ ਹੋਏ ਪਏ ਨੇ ਉਹ ਉਹਨੂੰ ਗਾਣਾ ਕੱਢੀ ਜਾਂਦਾ ਉਹਨੂੰ ਗਾਣਾ ਕੱਢੀ ਜਾਂਦਾ ਭਾਜਪਾ ਕੈਪਟਨ ਬ੍ਰਿੰਦਰ ਭਾਜਪਾ ਨੂੰ ਕਹਾਂ ਗੱਡੀਆਂ ਦਾ ਕਹਾਂ ਇਹਨਾਂ ਨਾਲ ਲੜ ਕੇ ਲੜਾਂਗੇ ਬਿੱਟੂ ਕਹਿੰਦਾ ਜੇ ਇਹਨਾਂ ਨਾਲ ਲੜਾਂਗੇ ਫਿਰ ਅਸੀਂ ਬਨਾਮੀ ਹੋਊਗੀ ਐਂ ਕਰਦਾ ਆ ਉਹ ਬੀਜੇਪੀ ਵਾਲੇ ਕਹਿੰਦੇ ਵੀ ਇਹ ਤਾਂ ਇਹ ਉਹਦੇ ਨਿੱਜੀ ਵਿਚਾਰ ਨੇ ਅੱਜ ਤੱਕ 117 ਤੇ ਲੜਾਂਗੇ ਕਾਂਗਰਸ ਉਹ ਵਿਚਾਰੇ ਟੈਂਡਰ ਨੋਟਿਸਾਂ ਦੇ ਵਿੱਚ ਪਏ ਹੋਏ ਨੇ ਉਹ ਟੈਂਡਰ ਚੱਲ ਰਹੇ ਨੇ ਉਹਨਾਂ ਦੇ ਤੇ ਉਹ ਆਪਸ ਚ ਲੜੀ ਜਾਂਦੇ ਨੇ ਜੀ ਤੇ ਪੰਜਾਬ ਵਾਸਤੇ ਕੋਈ ਕੋਈ ਹੈਗਾ ਪੰਜਾਬ ਵਾਸਤੇ ਸੋਚਣ ਵਾਲਾ ਕੱਲੀ ਆਮ ਆਦਮੀ ਪਾਰਟੀ ਹੈ ਜਿਹੜੀ ਲੋਕਾਂ ਦੇ ਕੰਮਾਂ ਤੇ ਲੋਕਾਂ ਦੀਆਂ ਸਹੂਲਤਾਂ ਤੇ ਵੋਟਾਂ ਮੰਗ ਰਹੀ ਹੈ ਬਾਕੀ ਰਹਿ ਗਏ ਕਰਦੇ ਗੱਲ 350 ਕਰੋੜ ਦੇ ਅਟੈਚੀ ਨਾਲ 2021 ਚ ਚੰਨੀ ਕਰ ਗਿਆ ਮਸਲਾ ਹੱਲ ਸੋ ਚੰਨੀ ਸਾਹਿਬ ਜ਼ਿੰਮੇਵਾਰੀ ਵਾਲੇ ਬਿਆਨ ਦਿਓ ਕਿ ਅਸੀਂ ਓਛਾ ਪਾ ਲੇ ਬਲਡ ਪੇਪਰ ਛੋਪਾ ਲੇ ਇਹ ਆਏ ਕਰਨਗੇ ਹੁਣੇ ਕਰਨਗੇ ਇਹ ਅਸਲ ਚ ਤੁਹਾਡੀ ਹਾਰ ਮੰਨ ਲਈ ਤੁਸੀਂ ਲੋਕਤੰਤਰ ਦੇ ਵਿੱਚ ਜੇ ਤੁਸੀਂ ਫਿਰ ਬੈਲਟ ਪੇਪਰ ਛਪਾ ਲਈ ਤੁਸੀਂ ਬਾਈਕਾਟ ਕਰ ਦੋ ਇਲੈਕਸ਼ਨਾਂ ਦਾ ਆ ਜਿਹੜੇ ਤੁਸੀਂ ਖੜੇ ਖੜੇ ਕੀਤੇ ਆ 2433 ਬੰਦੇ ਇਹਨਾਂ ਨੂੰ ਕਹਿ ਦੋ ਕਿ ਬੈਲਟ ਪੇਪਰ ਛਪਾ ਲਈ ਤੁਸੀਂ 2433 ਅਸੀਂ ਬਾਈਕਾਟ ਕਰਾਂ ਕਰੋ ਬਾਈਕਾਟ ਨਾਲੇ ਲੜੀ ਵੀ ਜਾਂਦੇ ਆ ਵੀ ਜੋ ਜਿੱਤ ਕੋ ਠੀਕ ਹੈ ਦੇਖ ਲੈਣੇ ਆ ਤੇ ਕੱਲ ਤੁਸੀਂ ਇੱਕ ਵੀਡੀਓ ਵਾਇਰਲ ਹੋਈ ਹੈ ਮੈਨੂੰ ਪਤਾ ਨਹੀਂ ਕਿਹੜੇ ਪਿੰਡ ਦੀ ਉਹ ਉਹ ਮੁੰਡਾ ਜਿਹੜਾ ਨਾਲ-ਨਾਲ ਤੁਰਿਆ ਜਾਂਦਾ ਤੇ ਉਹ ਕੀ ਕਹਿ ਰਿਹਾ ਉਹਦਾ ਕੋਈ ਨਿੱਜੀ ਕੰਮ ਹੈ ਉਹ ਕੀ ਕਹਿ ਰਿਹਾ ਉਹ ਕਿ ਤੁਸੀਂ ਹੁਣ ਤੱਕ ਤੁਸੀਂ ਪਿੰਡ ਵੇਚ ਕੇ ਖਾ ਗਏ ਹੁਣ ਤੱਕ ਤੁਸੀਂ ਪੰਥ ਵੇਚਿਆ ਹੁਣ ਤੱਕ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਦੇ ਤੁਸੀਂ ਸਾਈਨ ਨਹੀਂ ਕਰ ਰਹੇ ਮਤਿਆਂ ਤੇ ਕਾਲੇ ਪੀਲੇ ਫੈਲ ਗਿਆ ਸਰਕਾਰ 35 ਲੱਖ ਰੁਪਏ ਦੇਣ ਨੂੰ ਤਿਆਰ ਹੈ ਛੱਪੜ ਟੋਬੇ ਗੰਦ ਕੱਢਣ ਨੂੰ ਤਿਆਰ ਹੈ ਗਰਾਊਂਡ ਬਣੂਗਾ ਤੁਸੀਂ ਸਾਈਨ ਕਿਉਂ ਨਹੀਂ ਕਰਦੇ ਔਰ ਕਿੰਨੀ ਮੋਟੀ ਚਮੜੀ ਦੇ ਬਿਸ਼ਾ